ਸੰਗਤ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਜੀ, ਆਪਾਂ ਕਹਿ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਨਹੀਂ ਜੰਮਦਾ, ਉਹਦਾ ਕੀ ਕਾਰਨ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਕਿਉਂ ਨਹੀਂ ਜੰਮਦਾ ਜੀ?
ਜੀ। ਆਦੀ ਕੱਢ ਦਿੱਤੀ ਗਈ ਵੀ ਇਸ ਥਾਂ ਤੇ ਗੁਰੂ ਕੀ ਬਖਸ਼ਿਸ਼ ਵੀ ਦੁੱਧ ਕਦੇ ਕਿਸੇ ਨੇ ਜਮਾਇਆ ਹੀ ਨਹੀਂ ਤੇ ਜੰਮਿਆ ਵੀ ਨਹੀਂ।
ਬਾਕੀ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਜੀ, ਕਿਉਂਕਿ ਗੁਰੂ ਸਾਹਿਬ ਦੇ ਬਚਨ ਨੇ ਜੀ।
ਕੋਸ਼ਿਸ਼ ਕੋਸ਼ਿਸ਼ ਨਹੀਂ ਕਰਨਾ। ਹਾਂ, ਬਚਨ ਤੋਂ ਅੱਗੇ ਕੋਈ ਲੰਘਣ ਦੀ ਕਿਸੇ ਕੋਲ ਤਾਕਤ ਨਹੀਂ, ਨਹੀਂ ਕਰ ਸਕਦੇ ਬਿਲਕੁਲ।
ਹਾਂਜੀ, ਬਚਨ ਬਚਨ ਦੀ ਉਲੰਘਣਾ ਆਪਾਂ ਕਰ ਹੀ ਨਹੀਂ ਸਕਦੇ। ਤੇ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨਾਂ ਵਾਸਤੇ ਜਾਂਦੇ ਹਾਂ ਜੀ, ਉੱਥੇ ਅਸੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼੍ਰੀ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ।
ਜੀ ਜੀ
ਤੇ ਉਹ ਸ਼੍ਰੀ ਸਾਹਿਬ ਦਾ ਇਤਿਹਾਸ ਕੀ ਹੈ, ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਸ਼੍ਰੀ ਸਾਹਿਬ ਕਿਸ ਤਰ੍ਹਾਂ ਪਹੁੰਚੀ ਹੈ? ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਇਸ ਸਥਾਨ ਤੇ ਵਾਪਸ ਆਏ ਨੇ ਤਾਂ ਉਹਨਾਂ ਨੇ ਭਾਈ ਦਗੋ ਜੀ ਨੂੰ ਜਿਹੜੀ ਮਾਇਆ ਦਿੱਤੀ ਸੀ, ਜਿਹੜੀਆਂ ਮੋਹਰਾਂ ਦਿੱਤੀਆਂ ਸੀ, ਤਾਂ ਉਹ ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਖੂਹ ਖੁਦਵਾ ਲਿਆ ਸੀ ਕੋਈ।
ਜੀ ਹਾਂ
ਤੇ ਇਤਿਹਾਸਕਾਰ, ਕੁਛ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭਾਈ ਦਗੋ ਜੀ ਨੂੰ ਸ਼ਰਾਪ ਦੇ ਦਿੱਤਾ, ਪਰ ਜੇ ਆਪਾਂ ਸਿੱਖ ਇਤਿਹਾਸ ਦੇ ਮੁਤਾਬਿਕ ਦੇਖੀਏ ਤਾਂ ਸ਼ਰਾਪ ਨੂੰ ਕੋਈ ਮਾਨਤਾ ਨਹੀਂ ਹੈਗੀ।
ਬਿਲਕੁਲ
ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਤੇ ਇੱਕ ਇਸ ਸਥਾਨ ਦੇ ਨਾਲ ਭਾਈ ਮੀਆਂ ਜੀ ਦਾ ਇਤਿਹਾਸ ਜੁੜਦਾ ਹੈ।
ਜੀ ਹਾਂ ਬਿਲਕੁਲ ਬਿਲਕੁਲ।
ਭਾਈ ਮੀਆਂ ਜੀ ਵੀ ਬਹੁਤ ਜਿਹੜੇ ਗੁਰੂ ਘਰ ਦੇ ਸੇਵਕ ਰਹੇ ਨੇ ਬਹੁਤ ਵੱਡੇ, ਤੇ ਉਹਨਾਂ ਦਾ ਇਤਿਹਾਸ ਕਿਸ ਤਰ੍ਹਾਂ ਜੁੜਦਾ ਜੀ ਇਸ ਸਥਾਨ ਦੇ?
ਇਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਅੱਜ ਅਸੀਂ ਇੱਕ ਵਾਰੀ ਫੇਰ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ Dhamtan sahib ਵਿਖੇ। ਗੁਰਦੁਆਰਾ ਸ਼੍ਰੀ Dhamtan sahib ਦੀਆਂ ਵੀਡੀਓ ਤੁਸੀਂ ਬਹੁਤ ਸਾਰੀਆਂ ਦੇਖੀਆਂ ਹੋਣੀਆਂ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਤੇ ਇਹਦਾ ਇਤਿਹਾਸ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਜਿਹੜੇ ਇਤਿਹਾਸਕਾਰ ਨੇ ਉਹ ਦੱਸਦੇ ਨੇ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਮੁੱਢਲਾ ਇਤਿਹਾਸ ਹੈ ਉਹ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਤੋਂ ਸਰਵਣ ਕਰਾਂਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਬਹੁਤ ਸਾਰੇ ਸਵਾਲ ਨੇ ਜੋ ਸਾਡੇ ਮਨ 'ਚ ਨੇ, ਜੋ ਸੰਗਤ ਦੇ ਮਨ 'ਚ ਨੇ ਗੁਰਦੁਆਰਾ ਸਾਹਿਬ ਦੇ ਰਿਲੇਟਡ, ਉਹ ਸਾਰੇ ਜਿਹੜੇ ਸਵਾਲ ਨੇ ਆਪਾਂ ਭਾਈ ਸਾਹਿਬ ਜੀ ਮੂਹਰੇ ਰੱਖਾਂਗੇ ਤੇ ਉਹਨਾਂ ਦੇ ਕੋਲੋਂ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਸ ਇਤਿਹਾਸ ਦੇ ਨਾਲ ਜਾਣੂ ਹੋਵਾਂਗੇ। ਤੇ ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ Dhamtan sahib ਦੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਨਾਲ ਦੀ ਨਾਲ ਭਾਈ ਸਾਹਿਬ ਤੋਂ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਇਤਿਹਾਸ ਸਰਵਣ ਕਰਦੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਸ ਵੇਲੇ ਅਸੀਂ ਹਾਂ ਗੁਰਦੁਆਰਾ ਸ਼੍ਰੀ Dhamtan sahib ਵਿਖੇ। ਗੁਰਦੁਆਰਾ ਸ਼੍ਰੀ Dhamtan sahib ਦੀਆਂ ਤੁਸੀਂ ਵੀਡੀਓਜ਼ ਬਹੁਤ ਦੇਖੀਆਂ ਹੋਣੀਆਂ, ਅਲੱਗ-ਅਲੱਗ ਤਰ੍ਹਾਂ ਦੇ ਨਾਲ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਦੱਸਿਆ ਜਾਂਦਾ ਹੈ। ਤੇ ਅੱਜ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਗੁਰਦੁਆਰਾ ਸਾਹਿਬ ਦੇ ਜਿਹੜੇ ਇਤਿਹਾਸ ਦੀ ਸਾਂਝ ਹੈ ਉਹ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਤੇ ਭਾਈ ਸਾਹਿਬ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਜੁੜਦਾ ਹੈ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸਥਾਨ ਤੇ ਕਦੋਂ ਆਏ ਤੇ ਕਿਸ ਤਰ੍ਹਾਂ ਇਸ ਇਤਿਹਾਸ ਦੀ ਸ਼ੁਰੂਆਤ ਹੋਈ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਪਾਵਨ ਸਥਾਨ ਤੇ ਆਪ ਜੀ ਪਹੁੰਚੇ ਹੋ, ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ Dhamtan sahib, ਜ਼ਿਲ੍ਹਾ ਜੀਂਦ, ਮੌਜੂਦਾ ਸਮੇਂ ਹਰਿਆਣਾ ਸਟੇਟ ਦੇ ਅੰਦਰ ਹੈ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਮੁਬਾਰਕ ਚਰਨ ਪਏ ਨੇ। ਇਤਿਹਾਸ ਮੁਤਾਬਕ ਜੋ ਸਾਨੂੰ ਮਿਲਦਾ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਜੀਵਨ ਦੀ ਜਿਹੜੀ ਉਦਾਸੀ ਕਹਿ ਲਈਏ, ਪ੍ਰਚਾਰ ਫੇਰੀ ਕਹਿ ਲਈਏ, ਸ੍ਰੀ ਅਨੰਦਪੁਰ ਸਾਹਿਬ ਤੋਂ ਕੋਈ ਸੋਲਾਂ ਸੌ ਚੌਂਹਠ ਦੇ ਤਕਰੀਬਨ ਲਗਭਗ ਸ਼ੁਰੂ ਕੀਤੀ ਹੈ। ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਦੇ ਹੋਏ ਮਾਲਵਾ ਦੇਸ਼ ਰਿਟਰਨ ਕਰਦੇ ਗੁਰੂ ਤੇਗ ਬਹਾਦਰ ਮਹਾਰਾਜ ਵੱਖ-ਵੱਖ ਸਥਾਨਾਂ ਤੇ ਹੁੰਦੇ ਹੋਏ ਸੰਨ ਸੋਲਾਂ ਸੌ ਪੈਂਹਠ ਈਸਵੀ ਦੇ ਅੰਦਰ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਦੇ ਨੇ।
ਇਸ ਇਲਾਕੇ ਨੂੰ ਉਸ ਵਕਤ ਬਾਂਗਰ ਕੇ ਦੇਸ਼ ਦੇ ਨਾਮ ਤੋਂ ਜਾਣਿਆ ਜਾਂਦਾ ਸੀ ਤੇ ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਕਾਫੀ ਖੁਸ਼ੀ ਹੋਈ ਤੇ ਉਹਨਾਂ ਨੂੰ ਬਹੁਤ ਚੰਗਾ ਵੀ ਲੱਗਾ ਇਸ ਸਥਾਨ 'ਤੇ ਪ੍ਰਚਾਰ ਪ੍ਰਸਾਰ ਕਰਨਾ, ਤੇ ਉਹ ਠਹਿਰੇ ਕੁਝ ਸਮਾਂ ਇਸ ਸਥਾਨ 'ਤੇ। ਇੱਥੋਂ ਦੇ ਜਿਹੜੇ ਮੁਖੀ ਨੰਬਰਦਾਰ ਜੀ ਦਾ ਇਤਿਹਾਸ 'ਚ ਸਾਨੂੰ ਨਾਮ ਭਾਈ ਦਗੋ ਮਿਲਦਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਪਾਸ ਆਏ, ਰਹਿਣ ਦੇ ਲਈ ਇੰਤਜ਼ਾਮ ਕੀਤੇ, ਸੇਵਾ ਆਦਿਕ ਸਾਰੀ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਕੀਤੀ। ਹੋਰ ਇਲਾਕੇ ਦੀਆਂ ਸੰਗਤਾਂ ਇਕੱਤਰ ਹੋਈਆਂ, ਦੂਰ ਦੂਰ ਦੇਸ਼ਾਂ ਤੋਂ ਵੀ ਇਤਿਹਾਸ 'ਚ ਮਿਲਦਾ ਵੀ ਇਸ ਸਥਾਨ 'ਤੇ ਮਹਾਰਾਜ ਸਾਹਿਬ ਜੀ ਕੇ ਦਰਸ਼ਨ ਕਰਨ ਦੇ ਲਈ ਸੰਗਤਾਂ ਇਕੱਤਰ ਹੋਈਆਂ ਸਨ। ਬਹੁਤ ਭਾਰੀ ਇਕੱਠ ਹੋਏ ਸਨ। ਦੀਵਾਲੀ ਦਾ ਪੁਰਬ ਨਜ਼ਦੀਕ ਜਾਣ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਇਸ ਸਥਾਨ 'ਤੇ ਰੁਕੇ।
ਹਾਂਜੀ,
ਕੁਝ ਸਮਾਂ ਮਹਾਰਾਜ ਸਾਹਿਬ ਇਸ ਸਥਾਨ 'ਤੇ ਠਹਿਰ ਕੇ ਪੂਰੇ ਇਲਾਕੇ ਦੇ ਅੰਦਰ ਪ੍ਰਚਾਰ ਪ੍ਰਸਾਰ ਕਰਦੇ ਰਹੇ। ਫਿਰ ਕੁਝ ਕਾਰਨਾਂ ਕਰਕੇ ਇਤਿਹਾਸ ਕਹਿੰਦਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਵੱਲ ਜਾਣਾ ਪਿਆ।
ਠੀਕ ਹੈ ਜੀ।
ਹੋਰ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਏ ਸਤਿਗੁਰੂ ਜੀ ਇਸ ਸਥਾਨ ਤੋਂ ਗਏ। ਫਿਰ ਜਿਸ ਵਕਤ ਪੂਰਬ ਦੇਸ਼ ਦੀ ਪ੍ਰਚਾਰ ਦੌਰੇ ਪ੍ਰਚਾਰ ਫੇਰੀ ਪ੍ਰਾਰੰਭ ਕਰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਇਸ ਸਥਾਨ ਤੋਂ ਅੱਗੇ ਫਿਰ ਦਿੱਲੀ, ਆਗਰਾ ਅਤੇ ਪਟਨਾ, ਬਿਹਾਰ ਆਦਿ ਇਹਨਾਂ ਇਲਾਕਿਆਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਚਾਰ ਫੇਰੇ ਲਈ ਗਏ ਨੇ। ਉਹ ਇਸ ਸਥਾਨ ਤੋਂ ਹੀ ਮਹਾਰਾਜ ਸਾਹਿਬ ਜੀ ਤੁਰੇ ਨੇ। ਇਸ ਸਥਾਨ 'ਤੇ ਸੰਗਤਾਂ ਨੇ ਬੇਅੰਤ ਭੇਟਾਵਾਂ, ਬੇਅੰਤ ਮਾਇਆ ਮਹਾਰਾਜ ਸਾਹਿਬ ਜੀ ਕੇ ਚਰਨਾਂ ਵਿੱਚ ਹਾਜ਼ਰ ਕੀਤੀਆਂ ਨੇ।
ਹਾਂਜੀ
ਜੋ ਸਾਨੂੰ ਇਤਿਹਾਸ ਵਿੱਚ ਮਿਲਦਾ ਵੀ ਮਹਾਰਾਜ ਸਾਹਿਬ ਨੇ ਉਹ ਸਾਰੀ ਸੇਵਾ ਇੱਥੋਂ ਦੇ ਮੁਖੀ ਨੰਬਰਦਾਰ ਭਾਈ ਦਗੋ ਨੂੰ ਦੇ ਕੇ ਅਤੇ ਕਿਹਾ ਸੀ ਵੀ ਤੁਸੀਂ ਇੱਥੋਂ ਇਹ ਮਾਇਆ ਨਾਲ ਸਾਰੀ ਸੇਵਾ ਨਿਭਾਉਣੀ ਹੈ।
ਹਾਂਜੀ
ਲੇਕਿਨ ਕੁਝ ਕਾਰਨ ਐਸੇ ਰਹੇ ਜਿਹਦੇ ਕਰਕੇ ਦਗੋ ਜੀ ਨੇ ਸੇਵਾ ਜਿਹੜੀ ਹੈ ਸਹੀ ਨਹੀਂ ਨਿਭਾਈ, ਹੁਕਮ ਅਦੂਲੀ ਹੋ ਗਈ, ਉਹਨਾਂ ਨੇ ਮਾਇਆ ਨਿੱਜੀ ਅਰਥਾਂ ਵਿੱਚ ਵਰਤੀ, ਸੋ ਉਹਦਾ ਫਲ ਵੀ ਉਹਨਾਂ ਨੂੰ ਸਮਾਂ ਪਾ ਕੇ ਭੁਗਤਣਾ ਪਿਆ।
ਹਾਂਜੀ ਹਾਂਜੀ ਅਸ ਹਾਂ, ਜਿੱਦਾਂ ਕਿ ਇਤਿਹਾਸ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਇਸ ਸਥਾਨ 'ਤੇ ਵਾਪਸ ਆਏ ਨੇ ਤਾਂ ਉਹਨਾਂ ਨੇ ਭਾਈ ਦਗੋ ਜੀ ਨੂੰ ਜਿਹੜੀ ਮਾਇਆ ਦਿੱਤੀ ਸੀ, ਜਿਹੜੀਆਂ ਮੋਹਰਾਂ ਦਿੱਤੀਆਂ ਸੀ, ਤਾਂ ਉਹ ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਖੂਹ ਖੁਦਵਾ ਲਿਆ ਸੀ ਕੋਈ।
ਜੀ ਹਾਂ,
ਅਤੇ ਇਤਿਹਾਸਕਾਰ ਕੁਛ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭਾਈ ਦਗੋ ਜੀ ਨੂੰ ਸ਼ਰਾਪ ਦੇ ਦਿੱਤਾ, ਪਰ ਜੇ ਆਪਾਂ ਸਿੱਖ ਇਤਿਹਾਸ ਦੇ ਮੁਤਾਬਿਕ ਦੇਖੀਏ ਤਾਂ ਸ਼ਰਾਪ ਨੂੰ ਕੋਈ ਮਾਨਤਾ ਨਹੀਂ ਹੈਗੀ।
ਬਿਲਕੁਲ,
ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹਾਂ ਬਿਲਕੁਲ, ਇਹ ਤੁਹਾਡੀ ਗੱਲ ਦਰੁਸਤ ਹੈ ਜੀ। ਸਿੱਖ ਇਤਿਹਾਸ ਵਿੱਚ ਸ਼ਰਾਪ ਦੀ ਕੋਈ ਮਾਨਤਾ ਨਹੀਂ ਹੈ, ਲੇਕਿਨ ਕੁਝ ਘਟਨਾਵਾਂ ਐਸੀਆਂ ਨੇ ਵੀ ਜਿਹੜੇ ਬਚਨ ਗੁਰੂ ਜੀ ਕੇ ਮੁਖੋਂ ਸੁਭਾਵਿਕ ਹੋ ਜਾਂਦੇ ਨੇ ਅਤੇ ਗੁਰੂ ਜੀ ਕੇ ਮੁਖ ਤੋਂ ਜਿਹੜਾ ਵੀ ਬਚਨ ਹੋ ਗਿਆ ਉਹ ਕਦੇ ਟਲਦਾ ਨਹੀਂ ਹੈ, ਉਹ ਹੋਣਾ ਹੀ ਹੈ।
ਹਾਂਜੀ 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 ਹਾਂਜੀ
ਉਹ ਇੱਦਾਂ ਹੈ, ਜਿਸ ਵਕਤ ਗੁਰੂ ਸਾਹਿਬ ਨੇ ਇੱਥੋਂ ਦੀ ਜਿਹੜੀ ਸੇਵਾ ਹੈ ਉਹ ਭਾਈ ਦਗੋ ਨੂੰ ਦਿੱਤੀ ਅਤੇ ਉਹਨਾਂ ਨੇ ਉਹ ਜਿਹੜੀ ਮਾਇਆ ਸੀ ਉਹ ਆਪਣੇ ਨਿੱਜੀ ਅਰਥਾਂ ਵਿੱਚ, ਮਹਾਰਾਜ ਸਾਹਿਬ ਨੇ ਕਿਹਾ ਸੀ ਵੀ ਇੱਥੇ ਪਾਣੀ ਦੀ ਥੋੜ੍ਹੀ ਕਿੱਲਤ ਜ਼ਿਆਦਾ ਹੈ, ਉਹਦੇ ਲਈ ਤੁਸੀਂ ਖੂਹ ਲਵਾਓ।
ਹਾਂਜੀ ਹਾਂਜੀ ਹਾਂਜੀ
ਖੂਹ ਤਾਂ ਉਹਨਾਂ ਨੇ ਲਵਾਇਆ, ਲੇਕਿਨ ਉਹ ਆਪਣੇ ਨਿੱਜੀ ਖੇਤ ਵਿੱਚ ਲਵਾਇਆ। ਮਹਾਰਾਜ ਸਾਹਿਬ ਦਾ ਹੁਕਮ ਸੀ ਸਾਂਝੇ ਥਾਂ 'ਤੇ ਲਵਾਉਣਾ। ਦੂਸਰਾ ਇਲਾਕਾ ਬਹੁਤ ਸੋਹਣਾ ਸੀ ਅਤੇ ਉਹਨਾਂ ਨੇ ਕਿਹਾ ਸੀ ਵੀ ਇੱਥੇ ਇੱਕ ਬਾਗ ਲਗਵਾਓ, ਫਲਦਾਰ ਪੌਦਿਆਂ ਦਾ, ਛਾਂਦਾਰ ਪੌਦਿਆਂ ਦਾ ਸੋਹਣਾ ਇਲਾਕਾ ਸਜਾ ਦਿਓ, ਉਹ ਵੀ ਉਹਨਾਂ ਨੇ ਨਹੀਂ ਕੀਤਾ।
ਬਾਗ, ਹਾਂਜੀ
ਤੀਸਰਾ ਇਹ ਕਿਹਾ ਸੀ ਵੀ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਸ ਮਾਇਆ ਨਾਲ ਇੱਥੇ ਧਰਮਸਾਲ ਜ਼ਰੂਰ ਬਣਵਾਉਣੀ ਹੈ, ਜਿਹੜਾ ਮੁੱਖ ਸਥਾਨ ਹੈ, ਹਾਂ ਸੰਗਤਾਂ ਆਉਂਦੀਆਂ ਸੀ, ਅਤੇ ਉਹ ਵੀ ਉਹਨਾਂ ਨੇ ਨਹੀਂ ਕੀਤਾ।
ਕਿਉਂਕਿ ਸੰਗਤਾਂ ਆਉਂਦੀਆਂ ਸੀ ਨਾ ਇੱਥੇ। ਹਾਂਜੀ ਹਾਂਜੀ
ਤੋ ਮਹਾਰਾਜ ਸਾਹਿਬ ਇਸ ਸਥਾਨ ਤੋਂ ਚਲੇ ਜਾਂਦੇ ਨੇ। ਕੋਈ ਤਕਰੀਬਨ ਦਸ ਵਰਿਆਂ ਤੋਂ ਬਾਅਦ ਗੁਰੂ ਸਾਹਿਬ ਇਸ ਸਥਾਨ 'ਤੇ ਦੁਬਾਰਾ ਆਪਣੇ ਮੁਬਾਰਕ ਚਰਨ ਪਾਉਂਦੇ ਨੇ, ਕਿਉਂਕਿ ਪੂਰਬ ਦੇਸ਼ ਤੋਂ ਬਾਅਦ ਫਿਰ ਅਨੰਦਪੁਰ ਅਤੇ ਹੋਰ ਇਲਾਕਿਆਂ 'ਚ ਹੁੰਦੇ ਹੁੰਦੇ ਜਦੋਂ ਸ਼ਹੀਦੀ ਦੇਣ ਲਈ ਜਾ ਰਹੇ ਸਨ ਸੋਲਾਂ ਸੌ ਪਝੱਤਰ ਦੇ ਵਿੱਚ, ਉਸ ਵਕਤ ਜਦੋਂ ਇੱਥੇ ਆਏ ਤੇ ਪਤਾ ਲੱਗਿਆ ਵੀ ਇਸ ਸਥਾਨ ਦੀ ਤੇ ਕੋਈ ਵੀ ਉਸਾਰੀ ਜਾਂ ਕਾਰਜ ਕੋਈ ਠੀਕ ਢੰਗ ਨਾਲ ਹੋਇਆ ਹੀ ਨਹੀਂ।
ਦੁਬਾਰਾ ਵਾਪਸ ਆਓ।
ਜਦੋਂ ਪਤਾ ਕੀਤਾ, ਮਹਾਰਾਜ ਸਾਹਿਬ ਨੇ ਸਿੱਖਾਂ ਨੂੰ ਕਿਹਾ ਵੀ ਪਤਾ ਕਰੋ, ਪਤਾ ਕੀਤਾ ਵੀ ਦਗੋ ਨੇ ਹੁਕਮ ਅਦੂਲੀ ਕੀਤੀ ਹੈ।
ਹਾਂਜੀ।
ਫਿਰ ਜਦੋਂ ਮਹਾਰਾਜ ਸਾਹਿਬ ਨੂੰ ਪਤਾ ਲੱਗਾ ਤੇ ਕੁਦਰਤੀ ਮਹਾਰਾਜ ਸਾਹਿਬ ਆਪਣੇ ਮੁਖ ਤੋਂ ਇਹ ਬਚਨ ਉਹਨਾਂ ਦੇ ਆ ਗਿਆ ਵੀ ਇਹ ਦਗੋ ਨੇ ਸੰਗਤ ਦੀ ਮਾਇਆ ਠੀਕ ਅਰਥਾਂ ਨਹੀਂ, ਚੰਗਾ ਨਹੀਂ ਕੀਤਾ ਸੰਗਤ ਨੂੰ, ਇਹ ਇਹ ਉਹਨੂੰ ਫਲੇਗੀ ਨਹੀਂ, ਇੱਦਾਂ ਵੀ ਇਹ ਮਾਇਆ ਉਹਨੂੰ ਫਲੇਗੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹ ਸਾਡੇ ਇਤਿਹਾਸਕਾਰਾਂ ਨੇ ਦਰਜ ਕਰ ਦਿੱਤਾ ਵੀ ਨਾ ਦਗੋ ਨਾ ਖੂਹ।
ਉਹ ਉਹਨਾਂ ਨੇ ਸ਼ਰਾਬ ਦੇ ਵਜੋਂ ਦਰਜ ਕਰਤਾ, ਪਰ ਉਹ ਆ ਵੀ ਗੁਰੂ ਸਾਹਿਬ ਦੇ ਮੂੰਹੋਂ ਜਿਹੜੇ ਬਚਨ ਹੋ ਗਏ ਉਹ ਅਟੱਲ ਨੇ, ਉਹ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ।
ਹਾਂ ਹਾਂ, ਉਹਨਾਂ ਨੇ ਉਸ ਨੂੰ ਸ਼ਰਾਬ ਦੇ ਵਿੱਚ ਲੈ ਲਿਆ। ਮਹਾਰਾਜ ਸਾਹਿਬ ਨੇ ਕਿਹਾ ਸੀ ਵੀ ਇਹਨੂੰ ਫਲੇਗੀ ਨਹੀਂ, ਤੇ ਉਹੀ ਗੱਲ ਉਹਨਾਂ ਦੀ ਗੁਰੂ ਸਾਹਿਬ ਦੇ ਬਚਨ ਜਿਹੜੇ ਸੱਤ ਹੋਏ ਵੀ ਕੁਝ ਸਮਾਂ ਪਾ ਕੇ ਦਗੋ ਦਾ ਖੂਹ ਵੀ ਗਿਆ, ਖੇਤ ਵੀ ਗਿਆ, ਘਰ ਵੀ ਗਿਆ, ਪੀੜ੍ਹੀ ਵੀ ਗਈ, ਸਭ ਕੁਝ ਉਹਦਾ।
ਉਹ ਨਾ ਗੁਰੂ ਸਾਹਿਬ ਨਾਲ ਦਗੇਬਾਜ਼ੀ ਹੋ ਗਈ ਇੱਕ ਹਿਸਾਬ ਦੀ।
ਹੂੰ ਬਿਲਕੁਲ
ਤੇ ਇੱਕ ਇਸ ਸਥਾਨ ਦੇ ਨਾਲ ਭਾਈ ਮੀਆਂ ਜੀ ਦਾ ਇਤਿਹਾਸ ਜੁੜਦਾ ਹੈ।
ਜੀ, ਹਾਂ ਬਿਲਕੁਲ ਬਿਲਕੁਲ।
ਭਾਈ ਮੀਆਂ ਜੀ ਵੀ ਬਹੁਤ ਜਿਹੜੇ ਗੁਰੂ ਘਰ ਦੇ ਸੇਵਕ ਰਹੇ ਨੇ ਬਹੁਤ ਵੱਡੇ, ਤੇ ਉਹਨਾਂ ਦਾ ਇਤਿਹਾਸ ਕਿਸ ਤਰ੍ਹਾਂ ਜੁੜਦਾ ਜੀ ਇਸ ਸਥਾਨ ਦੇ ਨਾਲ?
ਇਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਭਾਈ ਸਿੱਖ ਰਹਿੰਦੇ ਹੁੰਦੇ ਸਨ, ਭਾਈ ਨੰਦ ਲਾਲ ਜੀ, ਸੋਹਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੀ ਹਜ਼ੂਰੀ ਵਿੱਚ।
ਠੀਕ ਹੈ ਜੀ।
ਤੇ ਉਹਨਾਂ ਦੇ ਅੱਗੇ ਸੁਪੁੱਤਰ ਸਨ ਭਾਈ ਰਾਮਦੇਵ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕੀ ਹਜ਼ੂਰੀ ਵਿੱਚ ਬਹੁਤ ਸੇਵਾ ਕੀਤੀ, ਅਨੰਦਪੁਰ ਸਾਹਿਬ ਤੋਂ ਲੈ ਕੇ ਵੱਖ-ਵੱਖ ਸਥਾਨਾਂ ਤੇ।
ਹਾਂਜੀ ਹਾਂਜੀ।
ਤੇ ਇਸ ਸਥਾਨ ਤੇ ਜਿਸ ਵਕਤ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਪਹਿਲੀ ਦਫਾ ਠਹਿਰਦੇ ਨੇ ਤੇ ਉਹਨਾਂ ਦੀ ਸੇਵਾ ਇਹ ਸੀ ਵੀ ਉਹ ਆਪਣੇ ਸਿਰ ਤੇ ਗਾਗਰ ਲੈ ਕੇ ਦੂਰੋਂ ਪਾਣੀ ਭਰ ਕੇ ਲਿਆ ਕੇ ਜਿੱਥੇ ਮਹਾਰਾਜ ਸਾਹਿਬ ਨੇ ਸੰਗਤ ਨੂੰ ਉਪਦੇਸ਼ ਕਰਨਾ ਹੁੰਦਾ ਸੀ ਤੇ ਛੜੌਂਕਾ ਕਰਦੇ ਸਨ, ਤਰੌਂਕਾ ਕਰ ਦੇਣਾ, ਹਾਂ ਮਿੱਟੀ ਵਗੈਰਾ ਸਾਫ਼।
ਹਾਂਜੀ ਹਾਂਜੀ ਹਾਂਜੀ। ਪਾਣੀ ਛਿੜਕ ਦਿੰਦੇ ਮਿੱਟੀ ਵਗੈਰਾ ਨਾ ਉੱਡੇ। ਹਾਂਜੀ।
ਤੇ ਉਹਨਾਂ ਦੀ ਸੇਵਾ ਇੰਨੀ ਅਣਥੱਕ ਸੀ ਵੀ ਉਹ ਗਾਗਰ ਸਿਰ ਤੇ ਚੱਕੀ ਰੱਖਣ ਨਾਲ ਉਹਨਾਂ ਦੇ ਸਿਰ 'ਚ ਜ਼ਖਮ ਹੋ ਗਏ ਸਨ, ਲੇਕਿਨ ਉਹਨਾਂ ਨੇ ਮਹਾਰਾਜ ਸਾਹਿਬ ਨੂੰ ਦੱਸਿਆ ਨਹੀਂ ਤੇ ਸੇਵਾ ਬੰਦ ਨਹੀਂ ਕੀਤੀ, ਨਿਰੰਤਰ ਜਾਰੀ ਰੱਖੀ।
ਠੀਕ ਹੈ ਜੀ। ਸੇਵਾ ਨਿਰੰਤਰ ਜਾਰੀ ਰੱਖੀ।
ਸਿਰ 'ਚ ਜ਼ਖਮ ਹੋਣ ਦੇ ਬਾਵਜੂਦ ਵੀ ਇਤਿਹਾਸ 'ਚ ਮਿਲਦਾ ਵੀ ਉਹ ਸੇਵਾ ਤੋਂ ਨਹੀਂ ਹਟੇ। ਤੇ ਸੋ ਇੱਕ ਦਿਨ ਉਹ ਦਸਤਾਰਾ ਸਵਾਰ ਰਹੇ ਸਨ ਤੇ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ ਮਹਾਰਾਜ ਸਾਹਿਬ ਦੇ ਸੰਗ ਸਨ।
ਹਾਂਜੀ ਹਾਂਜੀ।
ਉਹਨਾਂ ਕੋਲ ਖਬਰ ਪਹੁੰਚੀ ਵੀ ਇੱਦਾਂ ਦਾ ਭਾਈ ਮੀਆਂ ਜੀ ਨਾਲ ਆਹ ਕੁਝ ਹੋ ਰਿਹਾ। ਉਹਨਾਂ ਨੇ ਫਿਰ ਬੜੇ ਪਿਆਰ ਨਾਲ ਬੁਲਾਇਆ, ਸਾਰੀ ਗੱਲਬਾਤ ਪੁੱਛੀ, ਫਿਰ ਗੁਰੂ ਸਾਹਿਬ ਨੂੰ ਦੱਸਿਆ। ਗੁਰੂ ਸਾਹਿਬ ਨੇ ਉਹਨਾਂ ਦੀ ਸੇਵਾ ਤੇ ਫਿਰ ਉਹਨਾਂ ਨੂੰ ਅਸੀਸ ਦਿੱਤੀ ਵੀ ਤੁਹਾਡੀ ਕਾਲ ਸੇਵਾ ਥਾਂ ਪੈ ਗਈ ਹੈ, ਤੁਸੀਂ ਇਹਦਾ ਇਲਾਜ ਕਰੋ। ਤੇ ਉਹਨਾਂ ਨੂੰ ਇਹ ਜਿਹੜਾ ਉੱਥੇ ਫਿਰ ਬਖਸ਼ਿਸ਼ ਦਿੱਤੀ, ਉਹ ਦਿੱਤੀ ਸੀ ਭਾਈ ਮੀਹਾਂ ਦੀ।
ਭਾਈ ਮੀਆਂ ਦੀ। ਹਾਂਜੀ।
ਹਾਂ, ਕਿਉਂਕਿ ਮਹਾਰਾਜ ਸਾਹਿਬ ਕਹਿੰਦੇ ਸਨ ਰਾਮਦੇਵ ਸੀ, ਉਹ ਦਿੱਤੀ ਸੀ ਵੀ ਤੁਸੀਂ ਜਿੱਥੇ ਵੀ ਅਸੀਂ ਬੈਠ ਕੇ ਸੰਗਤ ਕਰਨੀ ਹੁੰਦੀ ਹੈ ਜਾਂ ਸੰਗਤ ਨੂੰ ਉਪਦੇਸ਼ ਕਰਨਾ, ਤੁਸੀਂ ਉੱਥੇ ਪਹਿਲਾਂ ਬੱਦਲ ਬਣ ਕੇ ਵਰ ਜਾਂਦੇ ਹੋ, ਤੁਹਾਡੀ ਸੇਵਾ ਪ੍ਰਵਾਨ ਹੈ।
ਪਹਿਲਾਂ ਉਹਨਾਂ ਦਾ ਨਾਮ ਰਾਮਦੇਵ ਸੀਗਾ। ਹਾਂਜੀ ਹਾਂਜੀ ਹਾਂਜੀ
ਤੇ ਉਹ ਉਹਨਾਂ ਦੀ ਬੜੀ ਮਹਾਨ ਸੇਵਾ ਰਹੀ ਤੇ ਬਹੁਤ ਕਮਾਈ ਵਾਲੇ ਜਪੀ ਤਪੀ ਮਹਾਂਪੁਰਖ ਕਹਿ ਲਈਏ, ਬੜੇ ਮਹਾਤਮਾ ਪੁਰਖ ਗੁਰੂ ਕੇ ਸਿੱਖ ਸਨ।
ਹਾਂਜੀ ਹਾਂਜੀ
ਦੂਸਰੀ ਦਫਾ ਜਦੋਂ ਸੋਲਾਂ ਸੌ ਪਝੱਤਰ ਵਿੱਚ ਗੁਰੂ ਸਾਹਿਬ ਇਸ ਸਥਾਨ ਤੋਂ ਚੱਲਦੇ ਨੇ ਜਦੋਂ ਅੱਗੇ ਸ਼ਹੀਦੀ ਦੇਣ ਦੇ ਲਈ, ਤੇ ਜਿਹੜੀ ਸੇਵਾ ਦਗੋ ਵੱਲੋਂ ਨਹੀਂ ਸੀ ਹੋਈ ਉਹ ਸਾਰੀ ਸੇਵਾ ਫਿਰ ਭਾਈ ਮੀਹਾਂ ਜੀ ਦੇ ਸਪੁਰਦ ਕੀਤੀ ਗਈ ਸੀ।
ਹਾਂਜੀ
ਉਹਨਾਂ ਨੂੰ ਇੱਕ ਦੱਖਣੀ ਬੈਲ, ਇੱਕ ਨਗਾਰਾ, ਇੱਕ ਝੰਡਾ ਇਹ ਦੇ ਕੇ ਕਿਹਾ ਗਿਆ ਵੀ ਪੂਰੇ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਤੁਸੀਂ ਇਹ ਸੇਵਾ ਕਰਨੀ।
ਹਾਂਜੀ। ਸਿੱਖੀ ਦਾ ਪ੍ਰਚਾਰ ਕਰਨਾ।
ਹਾਂ, ਇੱਕ ਗੁਰੂ ਕੀਆਂ ਬਖਸ਼ਿਸ਼ਾਂ ਵਿੱਚੋਂ ਇੱਕ ਬਖਸ਼ਿਸ਼ ਮੀਹਾਂ ਸ਼ਾਹੀ ਵੀ ਗਿਣੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਉਹ ਉਹਨਾਂ ਨੇ ਬਹੁਤ ਪ੍ਰਚਾਰ ਪ੍ਰਸਾਰ ਕੀਤਾ, ਇੱਥੋਂ ਸੰਗਤਾਂ ਲੈ ਕੇ ਦੂਰ ਦੂਰ ਸਥਾਨਾਂ 'ਤੇ ਦਰਸ਼ਨ ਕਰਨ ਲਈ ਜਾਂਦੇ ਸਨ ਜਾਂ ਇਸ ਇਲਾਕੇ 'ਚ ਉਹਨਾਂ ਦੀ ਬਹੁਤ ਵੱਡੀ ਦੇਣ ਰਹੀ।
ਉਹਨਾਂ ਦੇ ਜਾਣ ਤੋਂ ਬਾਅਦ ਅੱਗੇ ਉਹਨਾਂ ਦੇ ਥਾਪੇ ਹੋਏ ਹੋਰ ਕੁਝ ਮੁਖੀ ਸੇਵਾਦਾਰ ਜਿਹੜੇ ਲੰਬਾ ਸਮਾਂ, ਕਿਉਂਕਿ ਕੋਈ ਅਠਾਰਾਂ ਸੌ ਪੰਤਾਲੀ ਦੇ ਲਗਭਗ ਮਹਾਰਾਜਾ ਕਰਮ ਸਿੰਘ ਜੀ ਇੱਥੇ ਇਹ ਜਗੀਰ ਦੇ ਲਾਉਂਦੇ ਨੇ ਨਾਮ, ਤੇ ਉਦੋਂ ਤੱਕ ਉਹਨਾਂ ਦੀਆਂ ਬਹੁਤ ਵੱਡੀਆਂ ਦੇਣਾਂ ਨੇ ਇਤਿਹਾਸ ਵਿੱਚ ਜੋ ਸਾਨੂੰ ਮਿਲਦੀਆਂ ਨੇ, ਉਹ ਇਸ ਸਥਾਨ ਤੇ ਕਰ ਗਏ।
ਹਾਂਜੀ ਹਾਂਜੀ ਹਾਂਜੀ। ਜਦੋਂ ਮਤਲਬ ਕਿ ਪ੍ਰਚਾਰ ਲਈ ਜਾਂਦੇ ਨੇ ਤਾਂ ਇਹਨਾਂ ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਹੁੰਦੀ।
ਹਾਂ ਬਿਲਕੁਲ, ਅਨੰਦਪੁਰ ਸਾਹਿਬ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਮਿਲੇ ਨੇ ਤੇ ਉੱਥੇ ਮਹਾਰਾਜ ਸਾਹਿਬ ਤੇ ਉਹਨਾਂ ਨੇ ਫਿਰ ਦੁਬਾਰਾ ਬਖਸ਼ਿਸ਼ ਲਈ ਹੈ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸਿਰੋਪਾਉ ਦਿੱਤਾ ਸੀ ਗੁਰੂ ਸਾਹਿਬ ਜੀਆਂ ਨੇ ਵੀ ਤੁਸੀਂ ਸਾਡੇ ਪਿਤਾ ਜੀ ਦੇ ਸਥਾਨ ਤੋਂ ਆਏ ਹੋ ਤੇ ਸਾਡੇ ਲਈ ਬੜੇ ਮਾਣਯੋਗ ਹੋ, ਸਤਿਕਾਰਯੋਗ ਹੋ, ਇਹ ਸੇਵਾ ਨੂੰ ਇਸੇ ਤਰ੍ਹਾਂ ਤੋਰਨਾ ਹੈ
ਹਾਂਜੀ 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 ਹਾਂਜੀ। ਅਤੇ ਇੱਕ ਸੰਗਤ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਜੀ, ਆਪਾਂ ਕਹਿ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਨਹੀਂ ਜੰਮਦਾ, ਉਹਦਾ ਕੀ ਕਾਰਨ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਕਿਉਂ ਨਹੀਂ ਜੰਮਦਾ ਜੀ?
ਜੀ। ਇਹ ਇਹਦਾ ਕਾਰਨ ਜੇ ਅਸੀਂ ਇਤਿਹਾਸ ਵੱਲ ਵੇਖੀਏ ਤਾਂ ਸਾਨੂੰ ਕੋਈ ਲਿਖਤੀ ਨਹੀਂ ਮਿਲਦਾ।
ਹਾਂਜੀ
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿ ਦੇਵਾਂਗਾ ਵੀ ਇਹਦਾ ਕੋਈ ਲਿਖਤੀ ਇਤਿਹਾਸ ਵਿੱਚੋਂ ਸਾਨੂੰ ਕੋਈ ਪ੍ਰਮਾਣ ਨਹੀਂ ਮਿਲਦਾ, ਲੇਕਿਨ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਤੋਂ ਉਪਰੰਤ ਕੁਝ ਇਤਿਹਾਸ, ਕੁਝ ਘਟਨਾਵਾਂ ਸੀਨੇ ਬਸੀਨੇ ਤੁਰਦੀਆਂ ਹੁੰਦੀਆਂ ਨੇ, ਲਿਖਤੀ ਨਹੀਂ ਹੁੰਦੀਆਂ ਲੇਕਿਨ ਪਿਓ ਦਾਦਿਆਂ ਤੋਂ ਅੱਗੇ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ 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 ਚੱਲਦੀਆਂ ਰਹਿੰਦੀਆਂ।
ਉਹਨਾਂ ਘਟਨਾਵਾਂ ਦੇ ਵਿੱਚ ਮਿਲਦਾ ਵੀ ਇਸ ਥਾਂ 'ਤੇ ਗੁਰੂ ਸਾਹਿਬ ਨੇ ਵਰਜਿਆ ਸੀਗਾ ਵੀ ਇਸ ਥਾਂ 'ਤੇ ਦੁੱਧ ਨਹੀਂ ਜੰਮਦਾ।
ਠੀਕ ਹੈ।
Dhamtan sahib ਦੇ ਕੰਪਲੈਕਸ ਵਿੱਚ ਕਿਤੇ ਵੀ ਇਹ ਦੁੱਧ ਨਹੀਂ ਜੰਮਦਾ ਅਤੇ ਨਾ ਹੀ ਕੋਈ ਜਮਾਉਣ ਦਾ ਹੀਆ ਕਰਦਾ।
ਹਾਂਜੀ ਹਾਂਜੀ ਹਾਂਜੀ
ਕਾਰਨ ਕਈ ਰਹਿੰਦੇ ਨੇ ਇਤਿਹਾਸ ਵਿੱਚ। ਇੱਕ ਤਾਂ ਗੁਰੂ ਸਾਹਿਬ ਨੇ ਇਸ ਥਾਂ 'ਤੇ ਬਖਸ਼ਿਸ਼ ਕੀਤੀ ਸੀ ਵੀ ਇੱਥੇ ਦੁੱਧ ਦਾ ਪ੍ਰਵਾਹ ਬਹੁਤ ਰਹੇਗਾ, ਗੁਰੂ ਦੀ ਕਿਰਪਾ ਨਾਲ ਅੱਜ ਤੱਕ ਹੂੰ ਅੱਜ ਤੱਕ ਬਹੁਤ ਹੈ।
ਹਾਂਜੀ। ਉਹਨਾਂ ਨੇ ਦੁੱਧ ਦੀ ਦਾਤ ਬਖਸ਼ ਦਿੱਤੀ ਸੀ ਵੀ ਦੁੱਧ ਸਦੈਵ ਰਹੇਗਾ। ਹਾਂਜੀ
ਦੂਸਰਾ ਕੁਝ ਇਹ ਵੀ ਮਿਲਦਾ ਵੀ ਇਸ ਇਲਾਕੇ ਦੇ ਵਿੱਚ ਜੋ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਹਵਾਲਾ ਹੈ ਵੀ ਕੁਝ ਧਾਵੜੀ ਚੋਰ ਲੋਕ ਰਹਿੰਦੇ ਹੁੰਦੇ ਸਨ ਅਤੇ ਉਹ ਕੁਝ ਮਾਲ ਡੰਗਰ ਚੋਰੀ ਕਰਕੇ ਲਿਆਉਂਦੇ ਸਨ।
ਹਾਂਜੀ
ਉਹਨਾਂ ਵੇਲਿਆਂ ਦੇ ਵਿੱਚ ਮਾਲ ਧਨ ਦੀ ਚੋਰੀ ਹੋ ਜਾਂਦੀ ਸੀ ਅਤੇ ਉਹਨਾਂ ਚੀਜ਼ਾਂ ਨੂੰ ਵਰਜਣ ਲਈ ਵੀ ਗੁਰੂ ਸਾਹਿਬ ਨੇ ਕੁਝ ਇੱਦਾਂ ਦੇ ਬਚਨ, ਕੁਛ ਇਹ ਵੀ ਸਾਨੂੰ ਸੀਨੇ ਬਸੀਨੇ ਮਿਲਦਾ ਵੀ ਗੁਰੂ ਕੇ ਸਿੱਖਾਂ ਨੇ ਜਦੋਂ ਇੱਥੇ ਸੇਵਾ ਲਈ ਦੁੱਧ ਮੰਗਿਆ ਤਾਂ ਸਭ ਨੇ ਕਹਿ ਦਿੱਤਾ ਵੀ ਜਮਾ ਦਿੱਤਾ ਹੈ ਜਮਾ।
ਹਾਂਜੀ ਹਾਂਜੀ। ਬੱਚੇ
ਮਹਾਰਾਜ ਸਾਹਿਬ ਨੇ ਕਿਹਾ ਵੀ ਨਹੀਂ, ਗੁਰੂ ਕੇ ਸਿੱਖਾਂ ਦੀ ਸੇਵਾ ਪਹਿਲ 'ਤੇ ਹੋਣੀ ਚਾਹੀਦੀ ਹੈ, ਆਪਣੀ ਲੋੜ ਬਾਅਦ ਵਿੱਚ।
ਠੀਕ, ਉਹ ਤਾਂ ਹੈ ਜੀ। ਹਾਂਜੀ ਹਾਂਜੀ
ਅਤੇ ਉਹਦੇ ਆਧਾਰ 'ਤੇ ਵੀ ਕਈਆਂ ਨੇ ਕਿਹਾ ਵੀ ਜਮਾਉਣਾ ਠੀਕ ਹੀ ਨਹੀਂ ਹੈ, ਵੀ ਗੁਰੂ ਦੇ ਬਚਨ ਮੰਨ ਕੇ ਉਹਨਾਂ ਨੇ ਫਿਰ ਉਹ ਇਸ ਚੀਜ਼ ਨੂੰ ਇੱਦਾਂ ਲੈ ਲਿਆ ਵੀ ਗੁਰੂ ਕੇ ਸਿੱਖਾਂ ਦੀ ਸੇਵਾ ਪਹਿਲਾਂ, ਸਾਡੀ ਲੋੜ ਬਾਅਦ ਵਿੱਚ।
ਹਾਂਜੀ ਹਾਂਜੀ ਹਾਂਜੀ। ਵੀ ਗੁਰੂ ਘਰ ਦੀ ਸੇਵਾ ਪਹਿਲੀ ਹੈ, ਆਪਣੀ ਲੋੜ ਬਾਅਦ 'ਚੋਂ।
ਹਾਂ, ਅਤੇ ਇਸ ਕਰਕੇ ਉਹ ਤੋਂ ਬਾਅਦ ਇੱਕ ਹੱਦ ਹੀ ਕੱਢ ਦਿੱਤੀ ਗਈ ਵੀ ਇਸ ਥਾਂ 'ਤੇ ਗੁਰੂ ਕੀ ਬਖਸ਼ਿਸ਼ ਵੀ ਦੁੱਧ ਕਦੇ ਕਿਸੇ ਨੇ ਜਮਾਇਆ ਹੀ ਨਹੀਂ ਅਤੇ ਜੰਮਿਆ ਵੀ ਨਹੀਂ।
ਬਾਕੀ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਜੀ, ਕਿਉਂਕਿ ਗੁਰੂ ਸਾਹਿਬ ਦੇ ਬਚਨ ਨੇ ਜੀ।
ਕੋਸ਼ਿਸ਼ ਕੋਸ਼ਿਸ਼ ਨਹੀਂ ਕਰਨਾ। ਹਾਂ, ਬਚਨ ਤੋਂ ਅੱਗੇ ਕੋਈ ਲੰਘਣ ਦੀ ਕਿਸੇ ਕੋਲ ਤਾਕਤ ਨਹੀਂ, ਨਹੀਂ ਕਰ ਸਕਦੇ ਬਿਲਕੁਲ
ਹਾਂਜੀ, ਬਚਨ ਬਚਨ ਦੀ ਉਲੰਘਣਾ ਆਪਾਂ ਕਰ ਹੀ ਨਹੀਂ ਸਕਦੇ। ਅਤੇ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨਾਂ ਵਾਸਤੇ ਜਾਂਦੇ ਹਾਂ ਜੀ, ਉੱਥੇ ਅਸੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼੍ਰੀ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ।
ਜੀ। ਜੀ
ਅਤੇ ਉਹ ਸ਼੍ਰੀ ਸਾਹਿਬ ਦਾ ਇਤਿਹਾਸ ਕੀ ਹੈ, ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਸ਼੍ਰੀ ਸਾਹਿਬ ਕਿਸ ਤਰ੍ਹਾਂ ਪਹੁੰਚੀ ਹੈ?
ਸ਼੍ਰੀ ਸਾਹਿਬ ਇੱਥੇ ਇੱਕ ਸੰਗਤ ਦਰਸ਼ਨਾਂ ਦੇ ਲਈ ਸਾਡੇ ਪਾਸ ਇੱਕ ਗੁਰੂ ਸਾਹਿਬ ਦੀ ਅਤੇ ਕੁਝ ਹੋਰ ਸਿੰਘਾਂ ਦੇ ਪੁਰਾਤਨ ਸ਼ਸਤਰ ਆਪ ਨੇ ਦਰਸ਼ਨ ਕੀਤੇ ਹੋਣਗੇ, ਅੰਦਰ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਕੁਝ ਪੁਰਾਤਨ ਪੋਥੀਆਂ ਵੀ ਨੇ, ਕਿਉਂਕਿ ਇਹ ਅਸਥਾਨ ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ ਬੜਾ ਪ੍ਰਮੁੱਖ ਸਥਾਨ ਰਿਹਾ। ਜੰਗਾਂ ਯੁੱਧਾਂ ਦੇ ਵੇਲੇ ਮਹਾਰਾਜਾ ਕਰਮ ਸਿੰਘ ਤੋਂ ਲੈ ਕੇ ਤੇ ਬਹੁਤ ਵੱਡੇ ਵੱਡੇ ਜਰਨੈਲ ਇਸ ਸਥਾਨ ਤੇ ਆਉਂਦੇ ਰਹੇ ਨੇ।
ਹਾਂਜੀ। ਹਾਂਜੀ।
ਕਾਫੀ ਵੱਡਾ ਰੂਟ ਰਿਹਾ ਹੈ ਉਹਨਾਂ ਸਿੰਘਾਂ ਦਾ, ਤੇ ਉਹਨਾਂ ਦੇ ਸ਼ਸਤਰ ਤੇ ਉਹਨਾਂ ਦੀਆਂ ਪੋਥੀਆਂ, ਉਹਨਾਂ ਦੀਆਂ ਕੁਰਬਾਨੀਆਂ ਜੋ ਵੀ ਇੱਥੇ ਸਾਡੇ ਪਾਸ ਹੈ ਨੇ।
ਹਾਂਜੀ।
ਇਤਿਹਾਸ ਵਿੱਚ ਜੋ ਸਾਨੂੰ ਮਿਲਦਾ ਵੀ ਇਹ ਜੋ ਸ੍ਰੀ ਸਾਹਿਬ ਹੈ, ਗੁਰੂ ਦੀ ਨਿਜੰਗੀ ਸ਼ਸਤਰ ਹੈ। ਜਿਵੇਂ ਗੁਰੂ ਸਾਹਿਬ ਜੀ ਕੇ ਜਿਹੜੇ ਸ਼ਸਤਰ ਹੁੰਦੇ ਸਨ, ਉਹਨਾਂ ਤੇ ਇੱਕ ਆਪਣੀ ਸ਼੍ਰੀ ਅਕਾਲ ਜੀ ਸਹਾਇ ਦੀ ਮੋਹਰ ਹੁੰਦੀ ਸੀ, ਉਹ ਬਕਾਇਦਾ ਇਸ ਸ਼ਸਤਰ ਦੇ ਉੱਪਰ ਲੱਗੀ ਹੋਈ ਹੈ।
ਹਾਂਜੀ।
ਗੁਰੂ ਸਾਹਿਬ ਨੇ ਆਪਣੇ ਕੁਝ ਸ਼ਸਤਰ ਆਪਣੇ ਖਾਸ, ਜਿਵੇਂ ਭਾਈ ਬੰਦਾ ਸਿੰਘ ਜੀ ਬਹਾਦਰ, ਗੁਰੂ ਕੇ ਸਿੱਖ ਜਰਨੈਲ ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਸਨ, ਆਪਣੇ ਵੱਲੋਂ ਸ਼ਸਤਰ ਦੇ ਕੇ ਪੰਜਾਬ ਦੇਸ਼ ਦੀ ਮੁਹਿੰਮ ਫਤਿਹ ਕਰਨ ਲਈ ਤੋਰਿਆ ਸੀ, ਉਹਨਾਂ ਪਾਸੋਂ ਸ਼ਸਤਰ ਸਨ।
ਹਾਂਜੀ। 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 ਹਾਂਜੀ।
ਜੰਗਾਂ ਯੁੱਧਾਂ ਦੇ ਵੇਲੇ ਉਹ ਸ਼ਸਤਰ ਜਿਹੜੇ ਉਹਨਾਂ ਨੇ ਵਿਸ਼ੇਸ਼ ਸਥਾਨਾਂ 'ਤੇ ਟਿਕਾ ਦਿੱਤੇ ਵੀ ਅਸੀਂ ਆਪਣੇ ਸ਼ਸਤਰਾਂ ਨਾਲ ਜੰਗਾਂ ਲੜ ਲਾਂਗੇ, ਪਰ ਗੁਰੂ ਕੇ ਸ਼ਸਤਰ ਤੇ ਪੂਜਣਯੋਗ ਹੀ ਨੇ, ਤੇ ਉਹਨਾਂ ਨੂੰ ਤੇ ਗੁਰੂ ਕੇ ਸਥਾਨਾਂ 'ਤੇ ਹੀ ਸਜਾਇਆ, ਆਉਣ ਵਾਲੀ ਪੀੜ੍ਹੀਆਂ ਦੀ ਸੰਗਤ ਦਰਸ਼ਨ ਕਰੇਗੀ।
ਗੁਰੂ ਕੇ ਸ਼ਸਤਰ ਨਾਲ ਨਹੀਂ। ਹਾਂਜੀ। ਹਾਂਜੀ।
ਸੋ ਇਹਨਾਂ ਤਰੀਕਿਆਂ ਨਾਲ ਇਹ ਸ਼ਸਤਰ ਹਰ ਸਥਾਨਾਂ 'ਤੇ ਹਰ ਸਥਾਨ 'ਤੇ ਸਾਂਭੇ ਹੋਏ ਨੇ।
ਠੀਕ ਹੈ।
ਉਹਨਾਂ ਵਿੱਚੋਂ ਇੱਕ ਸ੍ਰੀ ਸਾਹਿਬ ਜਿਹੜੀ ਹੈ ਉਹ ਇੱਥੇ ਪਹੁੰਚੀ ਹੈ।
ਠੀਕ ਹੈ ਜੀ।
ਬੜੇ ਪੁਰਾਣੇ ਸਮੇਂ ਤੋਂ ਹੀ ਆਦਿ ਕਾਲ ਸਿੱਖ ਜਿਤਨੇ ਵੀ ਸਨ, ਉਹ ਇਸ ਚੀਜ਼ ਨੂੰ ਸਾਂਭਦੇ ਆਏ ਨੇ, ਤੇ ਅੱਜ ਵੀ ਸੰਗਤ ਇਹਨਾਂ ਦੇ ਬੜੇ ਭਾਵਨਾ ਨਾਲ ਦਰਸ਼ਨ ਕਰਦੀ ਹੈ।
ਤੇ ਬਾਕੀ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਡੇ ਨਾਲ ਸਾਂਝਾ ਕੀਤਾ ਹੈ, ਤੇ ਬਾਕੀ ਜਿਹੜੀ ਅੱਜ ਕੱਲ੍ਹ ਦੀ ਯੂਥ ਹੈ ਉਹਦੇ ਵਾਸਤੇ ਕੋਈ ਸੰਦੇਸ਼ ਤੁਹਾਡੇ ਵੱਲੋਂ ਕਿ ਕਿਸ ਤਰ੍ਹਾਂ ਗੁਰੂ ਘਰ ਦੇ ਨਾਲ ਜੁੜ ਸਕੇ?
ਦੇਖੋ ਜੀ, ਗੁਰਬਾਣੀ ਮੁਤਾਬਕ ਜੇ ਆਪਾਂ ਗੱਲ ਕਰੀਏ ਤੇ ਗੁਰੂ ਸਾਹਿਬ ਕਹਿੰਦੇ ਨੇ ਵੀ ਗੁਰਬਾਣੀ ਤੋਂ ਬਿਨਾਂ ਜੀਵਨ ਬਿਰਥਾ ਹੈ, ਗੁਰਮਤਿ ਤੋਂ ਬਿਨਾਂ ਜੀਵਨ ਕੋਈ ਜੀਵਨ ਨਹੀਂ ਹੈ।
ਹਾਂਜੀ। ਹਾਂਜੀ।
ਮੈਂ ਤੇ ਸਾਰੀ ਸੰਗਤ ਨੂੰ ਇਹ ਬੇਨਤੀ ਕਰਾਂਗਾ ਵੀ ਅਜੋਕੇ ਸਮੇਂ ਦੇ ਵਿੱਚ ਜਿੱਥੇ ਸਾਨੂੰ ਸੰਸਾਰ ਦੀ ਹਰ ਵਸਤੂ ਦੀ ਲੋੜ ਹੈ, ਅਸੀਂ ਹਰ ਵਸਤੂ ਨੂੰ ਪ੍ਰਾਪਤ ਕਰਨ ਲਈ ਦੌੜ ਰਹੇ ਹਾਂ, ਉੱਥੇ ਸਾਨੂੰ ਸਭ ਤੋਂ ਪਹਿਲੇ ਗੁਰੂ ਕੀ ਸਿੱਖਿਆ ਦੀ ਲੋੜ ਹੈ, ਗੁਰਬਾਣੀ ਦੀ ਲੋੜ ਹੈ, ਗੁਰਮਤਿ ਦੀ ਲੋੜ ਹੈ।
ਹਾਂਜੀ।
ਤੇ ਉਹ ਲੋੜ ਸਾਡੀ ਸੰਸਾਰ ਦੀ ਕਿਸੇ ਦੁਕਾਨ ਤੋਂ, ਕਿਸੇ ਮਾਰਕੀਟ ਤੋਂ ਪੂਰੀ ਨਹੀਂ ਹੋ ਸਕਦੀ ਜਦੋਂ ਤੱਕ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਹਜ਼ੂਰੀ 'ਚ ਗੁਰੂ ਸਥਾਨ 'ਤੇ ਨਹੀਂ ਆਉਂਦਾ।
ਸਹੀ ਗੱਲ ਹੈ। ਹਾਂਜੀ। ਹਾਂਜੀ।
ਤੇ ਇਹ ਸਾਡੀ ਬਖਸ਼ਿਸ਼ ਜਿਹੜੀ ਹੈ, ਕਹਿ ਲਈਏ ਵੀ ਸਿੱਖ ਪੰਥ ਨੂੰ ਜਾਂ ਗੁਰਸਿੱਖੀ ਇਸ ਯੂਥ ਨੂੰ ਕੇਵਲ ਤੇ ਕੇਵਲ ਮਹਾਰਾਜ ਸਾਹਿਬ ਜੀ ਕੇ ਚਰਨਾਂ 'ਚੋਂ ਹੀ ਹੋ ਸਕਦੀ ਹੈ।
ਮਤਲਬ ਉਹਨਾਂ ਦੇ ਚਰਨਾਂ 'ਚ ਆਪਾਂ ਲੱਗਾਂਗੇ ਤਾਂ ਹੀ ਆਪਾਂ ਗੁਰੂ ਦੀ ਸ਼ਰਨ 'ਚ ਜਾਵਾਂਗੇ।
ਹਾਂ, ਬਿਲਕੁਲ ਬਿਲਕੁਲ। ਹਾਂ, ਮੈਂ ਬੇਨਤੀ ਇਹ ਕਰਾਂਗੇ ਵੀ ਸਾਰੀ ਸੰਗਤ ਨੂੰ ਵੀ ਜਿਤਨਾ ਵੀ ਹੋ ਸਕਦਾ ਅਜੋਕੇ ਯੁੱਗ ਦੇ ਵਿੱਚ ਅਸੀਂ ਆਪਣੇ ਜੀਵਨ ਨੂੰ ਸਵਾਰਨ ਦੇ ਲਈ ਸਿੱਖੀ ਸਿਧਾਂਤਾਂ ਨਾਲ, ਗੁਰਮਤਿ ਨਾਲ, ਗੁਰਬਾਣੀ ਵਿਚਾਰ ਨਾਲ, ਸੇਵਾ ਸਿਮਰਨ ਨਾਲ ਜੁੜੀਏ, ਤਾਂ ਜੋ ਇਹਦੇ ਵਿੱਚ ਸਾਡਾ ਪਰਮਾਰਥ ਵੀ ਸਫਲ ਹੁੰਦਾ ਤੇ ਸੰਸਾਰ ਵੀ, ਜਿਹਨੂੰ ਮਹਾਰਾਜ ਸਾਹਿਬ ਕਹਿੰਦੇ ਨੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ।
ਹਾਂਜੀ। ਲੋਕ ਸੁਹੇਲੇ ਆਪੇ ਮਿਲੇ।
ਜੀ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਨਾਲ ਜਾਣੂ ਕਰਵਾਇਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਪਹੁੰਚ ਸਕੇ। ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।